balikandhari ਬਾਰੇ ਤਾਂ ਤੁਸੀਂ ਸਭ ਨੇ ਸੁਣਿਆ ਹੋਵੇਗਾ। ਇਹ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ panjasahib ਦੇ, ਤੇ ਹੁਣ ਅਸੀਂ ਚੱਲਿਆਂਗੇ balikandhari ਦੀ ਮਜ਼ਾਰ ਦੇ ਦਰਸ਼ਨ ਕਰਨ। balikandhari ਉਹ ਜਿਸ ਨੇ panjasahib hasanabdal ਦੇ ਵਿੱਚ ਜਦੋਂ gurunanak ਦੇਵ ਜੀ ਗਏ ਸੀਗੇ ਭਾਈ ਮਰਦਾਨੇ ਦੇ ਨਾਲ, ਤਾਂ ਮਰਦਾਨਾ ਕਹਿੰਦਾ ਜੀ ਮਹਾਰਾਜ ਮੈਨੂੰ ਪਾਣੀ ਦੀ ਪਿਆਸ ਲੱਗੀ ਹੈ। ਤਾਂ ਗੁਰੂ ਮਹਾਰਾਜ ਨੇ ਕਿਹਾ ਉਹ ਤਾਂ ਕੋਈ ਫਕੀਰ ਰਹਿੰਦਾ, ਉਹ ਤੋਂ ਜਾ ਕੇ ਪਾਣੀ ਮੰਗ ਲੈ। ਜਦੋਂ ਦੋ ਤਿੰਨ ਗੇੜੇ ਮਾਰੇ, ਫਕੀਰ ਗੁੱਸੇ 'ਚ ਆਇਆ ਅਤੇ ਉਸਨੇ ਮਗਰ ਭੱਜ ਕੇ ਆ ਕੇ ਦੇਖਿਆ ਵੀ ਇੱਥੇ ਇਹਦਾ guru ਬੈਠਾ, ਤਾਂ gurunanak ਦੇਵ ਜੀ ਦੇ ਉੱਪਰ ਆਪਣਾ ਉੱਥੋਂ ਇੱਕ ਪੱਥਰ ਰੋੜ ਦਿੱਤਾ। gurunanak ਦੇਵ ਜੀ ਨੇ ਪੰਜੇ ਨਾਲ ਉਸ ਪੱਥਰ ਨੂੰ ਰੋਕ ਲਿਆ ਸੀ। ਅੱਜ ਵੀ ਉਸ ਪੱਥਰ ਦੇ ਉੱਪਰ ਪੰਜੇ ਦਾ ਨਿਸ਼ਾਨ ਹੈ। ਪੂਰੀ ਵੀਡੀਓ ਦੇਖਣ ਦੇ ਲਈ HARIKA TRAVELLER channel ਦੇ ਵਿੱਚ ਤੁਸੀਂ ਇਸ ਪੂਰੀ ਵੀਡੀਓ ਨੂੰ ਦੇਖ ਸਕਦੇ ਹੋ, ਜਿੱਥੇ ਤੁਸੀਂ ਪੰਜੇ ਦੇ ਦਰਸ਼ਨ ਵੀ ਕਰੋਗੇ। ਅਸੀਂ ਹੁਣ ਔਖੀ ਚੜ੍ਹਾਈ ਦੇ ਵਿੱਚ ਸਿਕਿਉਰਿਟੀ ਗਾਰਡਾਂ ਦੇ ਨਾਲ ਮਜ਼ਾਰ 'ਤੇ ਪਹੁੰਚ ਚੁੱਕੇ ਹਾਂ। ਇਹ ਹੈ ਜੀ balikandhari ਦੀ ਮਜ਼ਾਰ।